ਚੰਡੀਗੜ੍ਹ ਵੀ ਸਾਡਾ ਆ, ਹਰਿਆਣਾ ਵੀ ਸਾਡਾ ਆ, ਰਾਜਸਥਾਨ ਦੇ ਇਲਾਕੇ ਵੀ ਸਾਡੇ ਨੇ, ਹਿਮਾਚਲ ਦੇ ਇਲਾਕੇ ਵੀ ਸਾਡੇ ਨੇ। ਜਦੋਂ ਸਾਡੇ ਭਰਾ ਸਾਨੂੰ ਚੰਡੀਗੜ੍ਹ 'ਚ ਬੁਲਾਉਣਗੇ ਨਾ, ਉਦੋਂ ਟਰੈਕਟਰ ਵੀ ਵਾੜਾਂਗੇ, ਗੱਡੀਆਂ ਵੀ ਵਾੜਾਂਗੇ, ਇਸ ਚੰਡੀਗੜ੍ਹ ਤੇ ਕਬਜ਼ਾ ਵੀ ਕਰਾਂਗੇ। ਹੁਣ ਪੰਜਾਬ ਦੇ ਉੱਤੇ ਦਿੱਲੀ ਦਾ ਗੰਦਾ ਰਾਜ ਨਹੀਂ ਚੱਲੂਗਾ। ਪੰਜਾਬ ਦੇ ਉੱਤੇ ਬਾਬੇ ਨਾਨਕ ਦਾ ਰਾਜ ਚੱਲੂਗਾ, ਬਾਬੇ ਨਾਨਕ ਦਾ ਰਾਜ ਚੱਲੂਗਾ। ਸਾਡੇ ਪਾਣੀ ਖੋਹ ਲਏ, ਸਾਡੀ ਖੇਤੀ ਖੋਹ ਲਈ, ਸਾਡੀ ਨਸਲ ਕੁਸ਼ੀ ਕੀਤੀ, ਸਾਨੂੰ ਕਾਨੂੰਨ ਰਾਹੀਂ ਮਾਰਿਆ, ਸਾਨੂੰ ਪੁਲਿਸ ਰਾਹੀਂ ਮਾਰਿਆ। ਪੰਜਾਬ ਆਪਣੀ ਆਜ਼ਾਦੀ ਲੈ ਕੇ ਰਹੂਗਾ। ਦਿੱਲੀ ਦੇ ਰਾਜ ਨੂੰ ਪਾਸੇ ਕਰਾਂਗੇ, ਬਾਬੇ ਨਾਨਕ ਦਾ ਰਾਜ ਲਾਗੂ ਕਰਾਂਗੇ। ਦੋ ਤੋਂ ਤਿੰਨ ਮਿੰਟ ਲਵਾਂਗੇ, ਪੈਰਾਂ 'ਚ ਛਾਲੇ ਪੈ ਗਏ, ਪੈਦਲ ਚੱਲੇ ਸੀ ਅੰਬ ਸਾਹਿਬ ਤੋਂ ਬੈਰੀਕੇਡ ਭੰਨਦੇ ਹੋਏ, ਇਸ ਕਰਕੇ ਦੋ ਤੋਂ ਤਿੰਨ ਮਿੰਟ ਲਵਾਂਗੇ, ਫਿਰ ਜ਼ਿਆਦਾ ਨਹੀਂ ਹੈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਊਆ ਬਣਾ ਰੱਖਿਆ ਸੀ ਸਾਡੇ ਸਾਡੇ ਵਾਸਤੇ ਚੰਡੀਗੜ੍ਹ ਨੂੰ, ਕਹਿੰਦੇ ਚੰਡੀਗੜ੍ਹ 'ਚ ਐਂਟਰ ਨਹੀਂ ਕਰਨ ਦਿੰਦੇ। ਚੰਡੀਗੜ੍ਹ ਵੀ ਸਾਡਾ ਆ, ਹਰਿਆਣਾ ਵੀ ਸਾਡਾ ਆ, ਰਾਜਸਥਾਨ ਦੇ ਇਲਾਕੇ ਵੀ ਸਾਡੇ ਨੇ, ਹਿਮਾਚਲ ਦੇ ਇਲਾਕੇ ਵੀ ਸਾਡੇ ਨੇ। ਜਦੋਂ ਸਾਡੇ ਭਰਾ ਸਾਨੂੰ ਚੰਡੀਗੜ੍ਹ 'ਚ ਬੁਲਾਉਣਗੇ ਨਾ, ਉਦੋਂ ਟਰੈਕਟਰ ਵੀ ਵਾੜਾਂਗੇ, ਗੱਡੀਆਂ ਵੀ ਵਾੜਾਂਗੇ, ਇਸ ਚੰਡੀਗੜ੍ਹ ਤੇ ਕਬਜ਼ਾ ਵੀ ਕਰਾਂਗੇ। ਹੁਣ ਪੰਜਾਬ ਦੇ ਉੱਤੇ ਦਿੱਲੀ ਦਾ ਗੰਦਾ ਰਾਜ ਨਹੀਂ ਚੱਲੂਗਾ। ਪੰਜਾਬ ਦੇ ਉੱਤੇ ਬਾਬੇ ਨਾਨਕ ਦਾ ਰਾਜ ਚੱਲੂਗਾ, ਬਾਬੇ ਨਾਨਕ ਦਾ ਰਾਜ ਚੱਲੂਗਾ। ਉੱਨੀ ਸੌ ਸੰਤਾਲੀ ਤੋਂ ਬਾਅਦ ਸੰਵਿਧਾਨ ਨੂੰ ਵਰਤ ਵਰਤ ਕੇ ਸਾਨੂੰ ਕੰਟਰੋਲ ਕਰਿਆ, ਸਾਡੇ ਪਾਣੀ ਖੋਹ ਲਏ, ਸਾਡੀ ਖੇਤੀ ਖੋਹ ਲਈ, ਸਾਡੀ ਨਸਲ ਕੁਸ਼ੀ ਕੀਤੀ, ਸਾਨੂੰ ਕਾਨੂੰਨ ਰਾਹੀਂ ਮਾਰਿਆ, ਸਾਨੂੰ ਪੁਲਿਸ ਰਾਹੀਂ ਮਾਰਿਆ, ਸਾਨੂੰ ਫੌਜ ਰਾਹੀਂ ਮਾਰਿਆ। ਸਾਡੇ ਮਸਲਿਆਂ ਦਾ ਹੱਲ, ਪੰਜਾਬ ਦੇ ਮਸਲਿਆਂ ਦਾ ਹੱਲ ਆਜ਼ਾਦੀ ਆ, ਮੁਕੰਮਲ ਆਜ਼ਾਦੀ ਆ। ਪੰਜਾਬ ਆਪਣੀ ਆਜ਼ਾਦੀ ਲੈ ਕੇ ਰਹੂਗਾ। ਦਿੱਲੀ ਦੇ ਰਾਜ ਨੂੰ ਪਾਸੇ ਕਰਾਂਗੇ, ਬਾਬੇ ਨਾਨਕ ਦਾ ਰਾਜ ਲਾਗੂ ਕਰਾਂਗੇ ਪੰਜਾਬ ਦੇ ਅੰਦਰ। ਪੰਜਾਬ ਲਈ ਨਾਰਿਆਂ ਦੀ ਐਡੀ ਕੁ ਬੁਲੰਦ ਆਵਾਜ਼ ਕਰ ਦਿਓ ਵੀ ਨਾ ਦੇਸ਼ ਦੇ ਕੋਨੇ-ਕੋਨੇ ਤੱਕ ਚਲੀ ਜਾਵੇ, ਸਾਡੇ ਬਾਹਰ ਬੈਠੇ ਭਰਾਵਾਂ ਤੱਕ ਚਲੀ ਜਾਵੇ। ਪੰਜਾਬ ਲੈ ਕੇ ਰਹੂਗਾ ਆਜ਼ਾਦੀ, ਪੰਜਾਬ ਲੈ ਕੇ ਰਹੂਗਾ ਆਜ਼ਾਦੀ, ਪੰਜਾਬ ਲੈ ਕੇ ਰਹੂਗਾ ਆਜ਼ਾਦੀ, ਪੰਜਾਬ ਲੈ ਕੇ ਰਹੂਗਾ, ਪੰਜਾਬ ਲੈ ਕੇ ਰਹੂਗਾ। ਬੋਲੇ ਸੋ ਨਿਹਾਲ।
ਬਹੁਤ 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 ਧੰਨਵਾਦ। ਇਸ ਤੋਂ ਬਾਅਦ
ਦੋ ਤੋਂ ਤਿੰਨ ਮਿੰਟ ਲਵਾਂਗੇ। ਪੈਰਾਂ 'ਚ ਛਾਲੇ ਪੈ ਗਏ, ਪੈਦਲ ਚੱਲੇ ਸੀ ਅੰਬ ਸਾਹਿਬ ਤੋਂ ਬੈਰੀਕੇਡ ਭੰਨਦੇ ਹੋਏ, ਇਸ ਕਰਕੇ ਦੋ ਤੋਂ ਤਿੰਨ ਮਿੰਟ ਲਵਾਂਗੇ, ਫਿਰ ਜ਼ਿਆਦਾ ਨਹੀਂ ਹੈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਊਆ ਬਣਾ ਰੱਖਿਆ ਸੀ ਸਾਡੇ ਸਾਡੇ ਵਾਸਤੇ ਚੰਡੀਗੜ੍ਹ ਨੂੰ, ਕਹਿੰਦੇ ਚੰਡੀਗੜ੍ਹ 'ਚ ਐਂਟਰ ਨਹੀਂ ਕਰਨ ਦਿੰਦੇ। ਚੰਡੀਗੜ੍ਹ ਵੀ ਸਾਡਾ ਆ, ਹਰਿਆਣਾ ਵੀ ਸਾਡਾ ਆ, ਰਾਜਸਥਾਨ ਦੇ ਇਲਾਕੇ ਵੀ ਸਾਡੇ ਨੇ, ਹਿਮਾਚਲ ਦੇ ਇਲਾਕੇ ਵੀ ਸਾਡੇ ਨੇ। ਜਦੋਂ ਸਾਡੇ ਭਰਾ ਸਾਨੂੰ ਚੰਡੀਗੜ੍ਹ 'ਚ ਬੁਲਾਉਣਗੇ ਨਾ, ਉਦੋਂ ਟਰੈਕਟਰ ਵੀ ਬਾੜਾਂਗੇ, ਗੱਡੀਆਂ ਵੀ ਬਾੜਾਂਗੇ, ਇਸ ਚੰਡੀਗੜ੍ਹ ਤੇ ਕਬਜ਼ਾ ਵੀ ਕਰਾਂਗੇ। ਹੁਣ ਪੰਜਾਬ ਦੇ ਉੱਤੇ ਦਿੱਲੀ ਦਾ ਗੰਦਾ ਰਾਜ ਨਹੀਂ ਚੱਲੂਗਾ, ਪੰਜਾਬ ਦੇ ਉੱਤੇ ਬਾਬੇ ਨਾਨਕ ਦਾ ਰਾਜ ਚੱਲੂਗਾ, ਬਾਬੇ ਨਾਨਕ ਦਾ ਰਾਜ ਚੱਲੂਗਾ। ਉੱਨੀ ਸੌ ਸੰਤਾਲੀ ਤੋਂ ਬਾਅਦ ਸੰਵਿਧਾਨ ਨੂੰ ਵਰਤ ਵਰਤ ਕੇ ਸਾਨੂੰ ਕੰਟਰੋਲ ਕਰਿਆ, ਸਾਡੇ ਪਾਣੀ ਖੋਹ ਲਏ, ਸਾਡੀ ਖੇਤੀ ਖੋਹ ਲਈ, ਸਾਡੀ ਨਸਲਕੁਸ਼ੀ ਕੀਤੀ, ਸਾਨੂੰ ਕਾਨੂੰਨ ਰਾਹੀਂ ਮਾਰਿਆ, ਸਾਨੂੰ ਪੁਲਿਸ ਰਾਹੀਂ ਮਾਰਿਆ, ਸਾਨੂੰ ਫੌਜ ਰਾਹੀਂ ਮਾਰਿਆ। ਸਾਡੇ ਮਸਲਿਆਂ ਦਾ ਹੱਲ, ਪੰਜਾਬ ਦੇ ਮਸਲਿਆਂ ਦਾ ਹੱਲ ਆਜ਼ਾਦੀ ਆ, ਮੁਕੰਮਲ ਆਜ਼ਾਦੀ ਆ। ਪੰਜਾਬ ਆਪਣੀ ਆਜ਼ਾਦੀ ਲੈ ਕੇ ਰਹੂਗਾ। ਦਿੱਲੀ ਦੇ ਰਾਜ ਨੂੰ ਪਾਸੇ ਕਰਾਂਗੇ, ਬਾਬੇ ਨਾਨਕ ਦਾ ਰਾਜ ਲਾਗੂ ਕਰਾਂਗੇ ਪੰਜਾਬ ਦੇ ਅੰਦਰ। ਪੰਜਾਬ ਲਈ ਨਾਰਿਆਂ ਦੀ ਐਡੀ ਕੁ ਬੁਲੰਦ ਆਵਾਜ਼ ਕਰ ਦਿਓ ਵੀ ਨਾ ਦੇਸ਼ ਦੇ ਕੋਨੇ-ਕੋਨੇ ਤੱਕ ਚਲੀ ਜਾਵੇ, ਸਾਡੇ ਬਾਹਰ ਬੈਠੇ ਭਰਾਵਾਂ ਤੱਕ ਚਲੀ ਜਾਵੇ। ਪੰਜਾਬ ਲੈ ਕੇ ਰਹੂਗਾ, ਪੰਜਾਬ ਲੈ ਕੇ ਰਹੂਗਾ, ਪੰਜਾਬ ਲੈ ਕੇ ਰਹੂਗਾ, ਪੰਜਾਬ ਲੈ ਕੇ ਰਹੂਗਾ, ਪੰਜਾਬ ਲੈ ਕੇ ਰਹੂਗਾ। ਬੋਲੇ ਸੋ ਨਿਹਾਲ।
ਬਹੁਤ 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 ਧੰਨਵਾਦ। ਇਸ ਤੋਂ ਬਾਅਦ।